ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ, ਮੈਂ ਬਹੁਤ ਭਰੇ ਮਨ ਨਾਲ ਪਾਉਣ ਲੱਗਿਆ। ਵੈਸੇ ਚਲੋ ਆਪਾਂ ਇਹੋ ਜਿਹੀਆਂ ਵੀਡੀਓ ਕਦੇ ਪਾਈਆਂ ਨਹੀਂ ਹਨਾ, ਨਾ ਹੀ ਆਪਣੀ ਕੋਈ ਉਹ ਹੈਗੀ ਇਹਦੀ ਸੰਸਥਾ ਬਣੀ ਹੋਈ ਆ। ਪਰ ਮੇਰੇ ਹੀ ਪਿੰਡ ਦੇ ਜਿਹੜੇ ਅੱਜ ਮਾਤਾ ਆਈ ਸੀ ਮੇਰੇ ਕੋਲੇ, ਸਿੰਘ ਦੇ ਘਰੇ ਆਪਾਂ ਆਏ ਆ, ਨਾਲ ਮਾਤਾ ਜੀ ਖੜੇ ਆ ਤੇ ਇਹਨਾਂ ਦੇ ਘਰ ਦੇ ਹਾਲਾਤ ਤੁਸੀਂ ਆਪ ਹੀ ਦੇਖ ਲਓ। ਇਹ ਦੋਨੇ ਆ ਤੇ ਘਰ ਦੇ ਹਾਲਾਤ ਤੁਹਾਨੂੰ ਪਹਿਲਾਂ ਦਿਖਾ ਦਿੰਨਾ। ਦੇਖ ਲਓ, ਪਹਿਲੀ ਗੱਲ ਤਾਂ ਬਹੁਤ ਜ਼ਿਆਦਾ ਨੀਵਾਂ ਜਿਹੜਾ ਇਹ ਸਾਰੇ ਦੋ ਹੀ ਕਮਰੇ ਆ ਤੇ ਇਹ ਵੀ ਅੰਦਰੋਂ ਪਾਟੇ ਪਏ ਆ ਤੇ ਮੀਂਹ ਪਏ ਤੋਂ ਮਾਤਾ ਨੂੰ ਪੁੱਛਿਆ, ਸਾਰਾ ਚੋਂਦਾ ਇਹ, ਇੱਥੇ ਬੈਠਣਾ ਨਹੀਂ ਮਿਲਦਾ। ਮਾਤਾ, ਮੀਂਹ ਪਏ ਤੋਂ ਸਾਰਾ ਚੋਂਦਾ?
ਸਾਰਾ ਹੀ ਚੋਂਦਾ ਪੁੱਤ, ਬੱਤੇ ਵੀ ਪਾਟੇ ਪਏ, ਟੁੱਟੇ ਪਏ ਆ।
ਬਾਹਰ ਰਾਤ ਕੱਟੀ ਦੀ ਕਿਤੇ।
ਅੱਛਾ, ਉਦੋਂ ਫਿਰ ਬਾਹਰ ਰਾਤ ਕੱਟ ਕੇ ਆਉਂਦੇ ਆ?
ਹਾਂਜੀ ਹਾਂ, ਬਾਹਰ ਹੀ ਰਾਤ, ਬਾਹਰ ਰਾਤ।
ਠੀਕ ਆ। ਤੇ ਕੀ ਬਾਪੂ ਜੀ ਚਾਹੁੰਦੇ ਆ ਕੀ ਹੁਣ ਜੇ ਕੋਈ ਇਹੀ ਆ ਵੀ ਘਰ ਦਾ ਹੀ ਆ ਮੇਨ, ਕੋਈ ਪੈਸਾ ਧੇਲੇ ਦਾ ਲੋੜ ਤੁਹਾਨੂੰ?
ਘਰ ਦਾ ਹੀ ਪੈਸਾ ਧੇਲਾ, ਬਸ ਘਰ ਦਾ ਕੋਈ ਮਦਦ।
ਘਰ ਦੀ ਮਦਦ ਹੋ ਜੇ।
ਹਾਂ।
ਠੀਕ ਆ। ਲਓ ਵੀ ਦੋਸਤੋ, ਠੀਕ ਆ, ਜੇ ਜਿੰਨਾ ਵੀ ਕੋਈ ਕਰ ਸਕਦਾ ਨਾ, ਆਪਾਂ ਨੰਬਰ ਹੈਗਾ ਮਾਤਾ ਜੀ ਤੁਹਾਡਾ ਫੋਨ?
ਹਾਂ, ਹੈਗਾ।
ਹਾਂ, ਫੋਨ ਨੰਬਰ ਮਾਤਾ ਜੀ ਦਾ ਹੀ ਦੇਵਾਂਗੇ ਸਿੱਧਾ ਡਾਇਰੈਕਟ। ਜੇ ਕੋਈ ਹੈਲਪ ਕਰਨੀ ਚਾਹੁੰਦਾ ਤਾਂ ਮੈਂ ਇਹ ਕਹੂੰਗਾ ਵੀ ਪੈਸੇ ਪਾਉਣ ਦੀ ਬਜਾਏ ਜੇ ਕੋਈ ਆ ਕੇ ਇੱਥੇ ਮਦਦ ਕਰ ਸਕਦਾ ਜਾਂ ਮੇਰੇ ਨਾਲ ਕਨੈਕਟ ਕਰ ਸਕਦਾ, ਮੇਰਾ ਚੈਨਲ ਤੇ ਨੰਬਰ ਪਿਆ ਗਾ ਹਨਾ, ਕੋਈ ਮੇਰੇ ਨਾਲ ਸਿੱਧਾ ਕਨੈਕਟ ਕਰਕੇ ਮਾਤਾ ਦਾ ਘਰ ਆ ਜਿਹੜਾ ਸੈਟਿੰਗ ਕਰਨੀ ਹੈ ਹਨਾ, ਇਹ ਪਾ ਦੇ, ਦੋਨੇ ਕਮਰੇ ਸੈੱਟ ਕਰ ਦੇ ਹਨਾ ਬਾਪੂ ਜੀ, ਵੀ ਇਹੀ ਸਹੀ ਹੈ ਨਾ?
ਹਾਂਜੀ, ਹਾਂਜੀ।
ਤੇ ਕੋਈ ਬਾਹਰਲਾ ਵੀਰ ਜੇ ਕੋਈ ਹੈਲਪ ਕਰਨੀ ਚਾਹੁੰਦਾ ਸੱਜਣ, ਜਾਂ ਕੋਈ ਪਿੰਡ ਦਾ ਹੀ ਪਤਵੰਤਾ ਸੱਜਣ ਹਨਾ, ਆਪਣੇ ਚਲੋ ਬਾਹਰ ਗਏ ਆ ਬਾਈ, ਜਿੰਨਾ ਕੁ ਮੈਥੋਂ ਹੋ ਸਕਿਆ ਮੈਂ ਵੀ ਕਰੂੰਗਾ ਨਾਲ ਹਨਾ। ਤੇ ਕੋਸ਼ਿਸ਼ ਕਰਿਓ ਵੀ ਇਹ ਜਿਹੜੀ ਵੀਡੀਓ ਆ, ਇੱਕ ਬਸ ਨੰਬਰ ਮਾਤਾ ਦਾ ਹੋਊਗਾ ਤੇ ਮਾਤਾ ਨਾਲ ਸਿੱਧੀ ਤੁਹਾਡੀ ਗੱਲ ਹੋਊਗੀ। ਤੇ ਮਾਤਾ, ਤੁਸੀਂ ਦੋਨੇ ਹੀ ਰਹਿੰਦੇ ਹੋ ਹੁਣ?
ਹਾਂਜੀ, ਦੋਨੇ ਹੀ।
ਕੋਈ ਮੁੰਡਾ?
ਨਾ।
ਮੁੰਡਾ ਕੋਈ ਹੈਗਾ ਕਿ ਹੈ ਹੀ ਨਹੀਂ?
ਨਹੀਂ, ਉਹ ਕੋਈ ਦਾਰੂ ਪੀਂਦਾ।
ਨਸ਼ਾ ਕਰਦੇ ਆ? ਅੱਛਾ, ਅੱਡ ਆ ਕਿ ਉਹ?
ਉਹ ਤਾਂ ਦਿਨ ਤੋਂ ਰਾਤ ਹੀ ਪੀਂਦਾ।
ਤੁਹਾਨੂੰ ਕੋਈ ਸਹਾਰਾ ਨਹੀਂਗਾ?
ਸਾਨੂੰ ਮਾਲਕ ਦਾ।
ਲੋ ਵੀ ਆ ਮੁੰਡਾ ਹੈਗਾ, ਮਾਤਾ ਕਹਿੰਦੀ ਦੋ ਮੁੰਡੇ ਆ ਜੀ ਕਿ ਇੱਕ? ਤਿੰਨ ਮੁੰਡੇ ਆ। ਤਿੰਨੇ ਮੁੰਡੇ ਨਹੀਂ ਸਿਆਣਦੇ?
ਨਹੀਂ, ਨਹੀਂ, ਤਿੰਨੇ ਨਹੀਂ, ਨਸ਼ੇ ਪੱਤੇ ਕਰਦੇ।
ਵੇ ਪੁੱਤ, ਮੇਰੇ ਹੱਥ ਬੰਨ੍ਹ ਕੇ ਮਿੰਨਤੀ ਹੈ। ਤੁਹਾਡੇ ਅੱਗੇ ਮਿੰਨਤ ਕਰਦੀ ਮੈਂ, ਮੇਰਾ ਇੰਨਾ ਕੁ ਫਰਿਆਦ ਸੁਣ ਲਓ ਗਰੀਬਣੀ ਦੀ। ਗੋਹਾ ਕੂੜਾ ਕਰਕੇ ਵੇਲਾ ਪੂਰਾ ਕਰਦੇ ਆ।
ਮਾਤਾ, ਕੰਮ ਵੀ ਕਰਦੇ ਆ ਕਿਸੇ ਦੇ ਘਰੇ?
ਕੱਲਾ ਗੋਹਾ ਕੂੜਾ ਕਰ।
ਗੋਹਾ ਕੂੜਾ ਕਰਦੇ ਆ। ਕਿੰਨੀ ਉਮਰ ਕਿੰਨੀ ਆ?
ਉਮਰ ਹੈਗੀ
70 ਕੁ ਸਾਲ ਦੀ।
70 ਸਾਲ ਹੋਈ ਪਈ ਆ। ਤੁਹਾਡੀ ਕਿੰਨੀ?
80 ਸਾਲ ਦੀ।
80 ਸਾਲ ਦੀ ਤੁਹਾਡੀ ਆ ਤੇ ਤੁਹਾਡੀ ਵੀ ਹੋਈ ਪਈ ਉਮਰ। ਤੁਸੀਂ ਆਪ ਹੀ ਦੇਖ ਲਓ ਦੋਸਤੋ, ਇੰਨੀ ਉਮਰ 'ਚ ਮਾਤਾ ਫਿਰ ਵੀ ਘਰੇ ਗੋਹਾ ਕੂੜਾ ਕਰਕੇ ਮਿਹਨਤ ਕਰਦੀ। ਇਹ ਨਹੀਂ ਆਪਾਂ ਕਹਿ ਦਈਏ ਘਰੇ ਬੈਠ ਕੇ ਉਹ ਕਰੀ ਜਾਂਦੀ ਹੈ ਨਾ, ਪਰ ਫਿਰ ਸਿਰਫ ਮਾਤਾ ਦੇ ਇਹੀ ਆ ਵੀ ਮੇਰੇ ਕਮਰੇ ਪਾ ਦਿਓ, ਦੋ ਕਮਰੇ ਦੇ। ਤੇ ਠੀਕ ਆ ਮਾਤਾ, ਮੈਂ ਆਪਦੇ ਲਈ ਕੋਸ਼ਿਸ਼ ਕਰਤੀ ਆ, ਠੀਕ ਆ। ਤੇ ਕੋਸ਼ਿਸ਼ ਕਰਾਂਗੇ ਵੀ ਬਹੁਤ ਜਿਹੜੇ ਰੱਬ ਦੇ ਬੰਦੇ ਬੈਠੇ ਆ ਨਾ ਬਾਂਹ ਫੜਨ ਵਾਲੇ, ਤੇ ਆਪਾਂ ਜਿਹੜਾ ਆਪਦੇ ਨੂੰ ਫਰਜ਼ ਨਿਭਾਤਾ ਹਨਾ। ਤੇ ਠੀਕ ਆ ਦੋਸਤੋ, ਆ ਤੁਹਾਨੂੰ ਘਰ ਦੇ ਹਾਲਾਤ ਇੱਕ ਵਾਰ ਫਿਰ ਜਿਹੜੇ ਆ ਦਿਖਾ ਦਿੰਨਾ। ਇੰਨੀ ਕੁ ਹੀ ਜਗ੍ਹਾ ਤੇ ਇਹ ਦੋ ਕਮਰੇ ਦਾ ਬਹੁਤ ਬੁਰਾ ਹਾਲ ਆ। ਮੈਂ ਵੀ ਅੰਦਰੋਂ ਹਾਲਾਤ ਦੇਖ ਲਿਆ ਕਿ ਚੋਂਦਾ, ਦੋਨੇ ਕਮਰੇ ਚੋਂਦੇ ਤੇ ਪਾਟੇ ਪਏ ਆ, ਕੰਮ ਕਰਨ ਦੇ ਲਾਇਕ ਹੈ ਨਹੀਂ। ਮਾਤਾ ਘਰੇ ਕੰਮ ਕਰਦੀ ਆ। ਤਾਂ ਠੀਕ ਆ ਬਾਈ, ਵੀਡੀਓ ਸ਼ੇਅਰ ਕਰ ਦਿਓ ਹਨਾ, ਜੇ ਕਿਸੇ ਦਾ ਫਾਇਦਾ ਹੁੰਦਾ, ਗਰੀਬ ਦਾ ਭਲਾ ਹੁੰਦਾ। ਤੇ ਬਸ ਇਹੀ ਆ ਵੀ ਕੋਈ ਪੈਸਾ ਨਹੀਂ ਧੇਲਾ ਨਹੀਂ, ਸਿਰਫ ਕਮਰੇ ਪਾਉਣੇ ਆ, ਤੁਸੀਂ ਆ ਕੇ ਭਾਵੇਂ ਪਵਾ ਜਾਓ ਹਨਾ। ਤੇ ਠੀਕ ਆ, ਧੰਨਵਾਦ।